ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬ ਦੀ ਸਥਾਪਨਾ ਹੋਈ ਸੀ। ਜਦੋਂ ਪੰਜਾਬ ਪਹਿਲਾਂ ਮਹਾ ਪੰਜਾਬ, ਯਾਨੀ ਕਿ ਹਰਿਆਣਾ, ਰਾਜਸਥਾਨ ਪੰਜਾਬ ਦੇ ਹਿੱਸੇ ਹੁੰਦੇ ਸਨ। ਜਦੋਂ ਪੰਜਾਬ ਬਣਾਇਆ ਗਿਆ, ਉਸ ਤੋਂ ਡੇਢ ਮਹੀਨੇ ਬਾਅਦ ਅਕਾਲੀ ਦਲ ਦੇ ਪ੍ਰਧਾਨ ਸੰਤ ਫਤਿਹ ਸਿੰਘ ਵੱਲੋਂ ਪੰਜ ਦਸੰਬਰ ਉੱਨੀ ਸੌ ਛਿਆਹਠ ਨੂੰ ਇੱਕ ਮੀਟਿੰਗ ਰੱਖੀ ਗਈ। ਉਹਦੇ ਵਿੱਚ ਅਕਾਲੀ ਦਲ ਵੱਲੋਂ ਇੱਕ ਮਤਾ ਲਿਆਂਦਾ ਗਿਆ ਕਿ ਵੀ ਜਿਹੜੇ ਪੰਜਾਬੀ ਬੋਲਦੇ ਇਲਾਕੇ ਆ, ਜੇ ਪੰਜਾਬ ਨੂੰ ਨਾਂ ਦਿੱਤੇ ਗਏ, ਜਿਹਦੇ ਵਿੱਚ ਸ਼ਾਮਲ ਸੀ ਚੰਡੀਗੜ੍ਹ, ਅੰਬਾਲਾ, ਅੰਬਾਲਾ, ਸਿਰਸਾ, ਡੱਬਵਾਲੀ, ਇਹ ਕਈ ਯਾਨੀ ਕਿ ਜਿਹੜੇ ਇਹ ਇਲਾਕੇ ਆ, ਇਹ ਪੰਜਾਬੀ ਬੋਲਦੀ ਬੈਲਟ ਸੀਗੀ, ਇਹ ਪੰਜਾਬ ਤੋਂ ਬਾਹਰ ਕਰ ਦਿੱਤੇ ਗਏ ਸੀ ਉਸ ਸਮੇਂ। ਤਾਂ ਅਕਾਲੀ ਦਲ ਦੇ ਪ੍ਰਧਾਨ ਸੰਤ ਫਤਿਹ ਸਿੰਘ ਨੇ ਐਲਾਨ ਕੀਤਾ ਸੀ ਕਿ ਉਹ ਸਤਾਰਾਂ ਦਸੰਬਰ ਉੱਨੀ ਸੌ ਛਿਆਹਠ ਨੂੰ ਅਰਦਾਸਾ ਸੋਧ ਕੇ ਮਰਨ ਵਰਤ ਤੇ ਬੈਠਣਗੇ, ਸਤਾਰਾਂ ਤੋਂ ਲੈ ਕੇ ਸਤਾਈ ਦਸੰਬਰ ਤੱਕ। ਜੇ ਕੇਂਦਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਸਤਾਈ ਤਰੀਕ ਨੂੰ ਉਹ ਆਤਮਦਾਹ ਕਰਨਗੇ। ਅਕਾਲ ਤਖਤ ਸਾਹਿਬ ਤੇ ਉਸ ਸਮੇਂ ਇੱਕ ਉੱਥੇ ਕੁੰਡ ਬਣਾਏ ਗਏ ਸੀ, ਕਹਿੰਦੇ ਵੀ ਇਹ ਕੁੰਡਾਂ ਦੇ ਵਿੱਚ ਸੰਤ ਫਤਿਹ ਸਿੰਘ ਕਹਿੰਦੇ ਸੀ ਅਸੀਂ ਆਤਮਦਾਹ ਕਰਾਂਗੇ। ਜਦੋਂ ਸਤਾਰਾਂ ਦਸੰਬਰ ਨੂੰ ਸੰਤ ਫਤਿਹ ਸਿੰਘ ਅਨਸ਼ਨ ਤੇ ਬੈਠ ਗਏ ਤਾਂ ਕਹਿੰਦੇ ਦਿੱਲੀਓਂ ਗ੍ਰਹਿ ਮੰਤਰੀ ਚੌਹਾਨ ਉਸ ਸਮੇਂ ਦੇ ਸੀਗੇ, ਜਦੋਂ ਉਹਨਾਂ ਨੇ ਆਏ, ਉਹਨਾਂ ਨੇ ਭਰੋਸਾ ਦਿੱਤਾ ਬਈ ਤੁਹਾਡੀਆਂ ਸਾਰੀਆਂ ਮੰਗਾਂ ਮੰਨੀਆਂ ਜਾਣਗੀਆਂ। ਸੰਤ ਫਤਿਹ ਸਿੰਘ ਨੇ ਉਹ ਮਰਨ ਵਰਤ ਜਿਹੜਾ ਰੱਖਿਆ ਸੀਗਾ ਉਹ ਤੋੜਤਾ। ਉਸ ਸਮੇਂ ਫਿਰ ਲੋਕਾਂ ਦੇ ਵਿੱਚ ਵੀ ਗੁੱਸੇ ਦੀ ਲਹਿਰ ਬਣੀ ਤੇ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਸੀ ਉਹਦੇ ਵਿੱਚ ਵੀ ਵਿਰੋਧ ਹੋਇਆ। ਉਸ ਸਮੇਂ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਸੀ ਉਹਦੇ ਵਿੱਚ ਆਮ ਘਰਾਂ ਦੇ ਲੋਕ ਹੁੰਦੇ ਸਨ, ਜਿਨ੍ਹਾਂ ਵਿੱਚ ਲੜਨ ਵਾਲੇ ਤੇ ਜਜ਼ਬੇ ਵਾਲੇ ਸੀਗੇ। ਚਾਰ ਸਾਲ ਲੰਘ ਗਏ, ਉਸ ਤੋਂ ਬਾਅਦ ਕੇਂਦਰ ਨੇ ਸਪਸ਼ਟ ਜਵਾਬ ਦਿੱਤਾ ਬਈ ਜਿਹੜੇ ਜਿੱਥੇ ਬਾਰਡਰ ਬਣ ਚੁੱਕੇ ਨੇ ਉਹਨਾਂ ਨਾਲ ਬਈ ਛੇੜਛਾੜ ਨਹੀਂ ਕੀਤੀ ਜਾਣੀ, ਵੀ ਇੱਕ ਨਹੀਂ ਰਹਿਣਗੇ ਜਿਹੜੇ ਸੂਬੇ ਬਣ ਗਏ। ਇਹ ਜਦੋਂ ਗੱਲ ਮੀਡੀਆ 'ਚ ਆਈ ਤਾਂ ਇੱਕ ਗੁਰੂ ਦਾ ਸਿੱਖ ਹੋਇਆ ਦਰਸ਼ਨ ਸਿੰਘ ਫੇਰੂਮਾਨ, ਉਹਨੇ ਆਜ਼ਾਦੀ ਦੀ ਪਹਿਲਾਂ ਲੜਾਈ ਦੇ ਵਿੱਚ ਵੀ ਪੂਰਾ ਯੋਗਦਾਨ ਪਾਇਆ। ਉਹਦੇ ਵੱਲੋਂ ਉਹਨਾਂ ਸਮਿਆਂ 'ਚ ਫਿਰ ਪੰਦਰਾਂ ਅਗਸਤ ਉੱਨੀ ਸੌ ਉਣਹੱਤਰ ਨੂੰ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਅਰਦਾਸਾ ਸੋਧ ਕੇ ਅਕਾਲ ਤਖਤ ਸਾਹਿਬ ਤੇ ਜਾ ਕੇ ਉਹ ਮਰਨ ਵਰਤ ਤੇ ਬੈਠੇ ਤੇ ਉਹ ਪੂਰੇ ਚੁਹੱਤਰ ਦਿਨ ਮਰਨ ਵਰਤ ਤੇ ਬੈਠੇ ਰਹੇ। ਚੁਹੱਤਰ ਦਿਨਾਂ ਬਾਅਦ ਉਹਨਾਂ ਦੀ ਮੌਤ ਹੋ ਗਈ, ਪਰ ਉਹ ਗੁਰੂ ਦਾ ਸਿੱਖ ਆਪਦੇ ਸਿਦਕ ਦਾ ਪੱਕਾ ਰਿਹਾ। ਜਿਹੜਾ ਲੋਕਾਂ ਦੇ ਵਿੱਚ ਗੁੱਸਾ ਸੀ ਵੀ ਸੰਤ ਫਤਿਹ ਸਿੰਘ ਨੇ ਬਈ ਅਗਨੀ ਕੁੰਡ ਜਿਹੜੇ ਬਣਾਏ ਸੀ, ਇਹਨਾਂ ਇਹਨਾਂ ਨੇ ਉਹਨਾਂ ਉਹਨਾਂ ਵਿੱਚ ਮੱਚੇ ਨਹੀਂ ਗਏ, ਨਾ ਇਹਨਾਂ ਨੇ ਕੋਈ ਮੰਗ ਪੂਰੀ ਕੀਤੀ ਆ, ਵੀ ਇਹਨਾਂ ਨੇ ਮੋਰਚਾ ਜਿਹੜਾ ਤੋੜਿਆ ਸੀ ਉਦੋਂ ਇਹਨਾਂ ਦਾ ਬਹੁਤ ਵਿਰੋਧ ਹੋਇਆ ਸੀ। ਉਹ ਉਹ ਲੋਕਾਂ ਨੂੰ ਫਿਰ ਦਰਸ਼ਨ ਸਿੰਘ ਫੇਰੂਮਾਨ ਨੇ ਦੱਸਿਆ ਵੀ ਜਿਹੜੇ ਸਿੱਖ ਆ ਗੁਰੂ ਦੇ, ਜਦੋਂ ਇਹ ਬੈਠ ਜਾਣ ਮੋਰਚੇ ਤੇ ਫਿਰ ਉੱਠਦੇ ਨਹੀਂ ਹੁੰਦੇ, ਵੀ ਜਾਂ ਤਾਂ ਇਹ ਜਿੱਤ ਕੇ ਹੀ ਮੁੜਦੇ ਹੁੰਦੇ ਆ ਜਾਂ ਫਿਰ ਜਿਹੜੀ ਇਹ ਗੱਲ ਕਹਿੰਦੇ ਹੁੰਦੇ ਆ ਮੂੰਹ ਦੇ ਵਿੱਚ ਉਹ ਪੂਰੀ ਕਰਦੇ ਹੁੰਦੇ ਆ। ਮੇਰੀ ਗਾਂਹ ਵਾਸਤੇ ਵੀ ਅਪੀਲ ਆ ਸੰਗਤ ਨੂੰ ਵੀ ਜੇ ਕੋਈ ਵੀ ਵੀਰ ਕੋਈ ਵੀ ਅਨਸ਼ਨ ਕਰਦਾਗਾ, ਜਿੰਨਾ ਚਿਰ ਉਹ ਅਨਸ਼ਨ ਸਿਰੇ ਨਹੀਂ ਲੱਗਦਾ ਓਨਾ ਚਿਰ ਉੱਠਿਆ ਨਾ ਕਰੋ, ਜਾਂ ਭੁੱਖ ਹੜਤਾਲ ਤੇ ਬੈਠਿਆ ਨਾ ਕਰੋ, ਜਾਂ ਫਿਰ ਇਹਨੂੰ ਸਿਰੇ ਲਾਇਆ ਕਰੋ। ਇਹ ਦਰਸ਼ਨ ਸਿੰਘ ਫੇਰੂਮਾਨ ਨੇ ਇਹ ਸਾਨੂੰ ਦੱਸਿਆ ਹੈਗਾ। ਸ਼ਾਇਦ ਹੁਣ ਜਿਹੜੀ ਮੈਂ ਗੱਲ ਕੀਤੀ ਅੱਜ, ਹੋ ਸਕਦਾ ਵੀ ਮੇਰੇ ਮੇਰੇ ਬਹੁਤ ਸਾਰੇ ਵੀਰ ਮੇਰੇ ਇਹ ਗੱਲ ਦਾ ਵਿਰੋਧ ਵੀ ਕਰਨ, ਮੇਰੇ ਹੋ ਸਕਦਾ ਮੈਨੂੰ ਗਾਲਾਂ ਵੀ ਕੱਢਣ।